ਹਾਂਜੀ।
ਲੈ ਮਾੜਾ ਇੱਕ ਵਾਰੀ ਬਾਈ ਨਿਗਾਹ ਮਾਰ ਲਓ ਸਾਰੇ ਜਾਣੇ, ਸੌਦਾ ਜੇ ਤੁਸੀਂ ਕਰਨਾ ਹੋਇਆ ਤੇ ਬਾਈ ਨਾਲ ਫੋਨ ਤੇ ਸੰਪਰਕ ਕਰ ਲਓ ਜੀ। ਤੇ ਆ ਇਹਨਾਂ ਦੇ ਬੱਚੇ ਆ। ਬੱਚੇ ਕਿਹੜੀਆਂ ਦੇ ਆ ਇਹ ਕਿ ਛੱਡੇ ਹੀ ਉਦੋਂ ਤੋਂ?
ਇੱਕ ਇਹਦਾ ਬਾਈ, ਇਹਦੇ ਮੈਂ ਲੈ ਲਈ ਹੈ।
ਹਾਂ, ਕਮਾਈ ਮੂੰਹ ਇਹਦਾ।
ਮੂੰਹ ਘੁਮਾਉਣੇ ਆ ਪਈ ਲਈ ਥੱਲੇ।
ਠੀਕ ਆ।
ਆ ਲੈ ਲਈ ਇਹਦੀ ਬਾਈ।
ਠੀਕ ਆ।
ਹਾਂਜੀ।
ਦੰਦੋਂ ਕਿਵੇਂ ਇਹ?
ਇਹ 8 ਦੇ ਲਾ ਗਈ ਹੈ ਬਾਈ, ਦੂਜੀਆਂ 4 ਦੰਦ ਹੈ।
ਠੀਕ ਹੈ।
ਹਾਂਜੀ।
ਅੱਛਾ, ਦੂਜੀਆਂ ਚਾਰ ਹੀ ਆ।
ਹਾਂਜੀ।
ਸਾਰਿਆਂ ਦਾ ਕੀ ਮੁੱਲ ਕਰਦੇ ਆ ਬਾਈ ਇਹਨਾਂ ਦਾ?
ਮੁੱਲ 17 17,000 ਰੁਪਏ ਕਰ ਦਿਆਂਗੇ।
ਮਾਨ ਤਾਨ।
ਮਾਨ ਤਾਨ ਹੀ ਹੋਊਗਾ।
ਹੋ ਜਾਊਗਾ?
ਹਾਂਜੀ।
ਹੋ ਜਾਊਗਾ ਬਾਈ ਮਾਨ ਤਾਨ ਬਾਈ ਕਹਿੰਦਾ। ਨੰਬਰ ਬੋਲੀ ਬਾਈ।
ਬਾਈ 98766 92199।
9299, ਠੀਕ ਆ ਬਾਈ।
98766 92।
ਲੋਕੇਸ਼ਨ ਕੀ ਆ ਆਪਣੀ?
ਪਿੰਡ ਧੂੜਕੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਪਿੰਡ ਧੂੜਕੋਟ। ਠੀਕ ਆ।
ਹਾਂਜੀ।
ਮੰਡੀ ਦਾ ਪ੍ਰਬੰਧ ਕਿਵੇਂ ਲੱਗਿਆ? ਮੰਡੀ ਕਿਵੇਂ?
ਮੈਂ ਕਹਿੰਦਾ ਬਾਹਲੀ ਵਧੀਆ ਲੱਗੀ ਬਾਈ, ਤੌਂਗਲੀ ਨੇ ਬਾਹਲੀ ਵਧੀਆ।
ਬਾਹਲੀ ਘੈਂਟ ਲੱਗੀ।
ਰਸਤਾ ਸਾਫ਼ ਹੈ, ਖਾਣ ਪੀਣ ਦਾ ਪ੍ਰਬੰਧ ਹੈ, ਛਾਂ ਦਾ ਪ੍ਰਬੰਧ ਹੈ, ਖੁੱਲੀ ਜਗ੍ਹਾ ਬਾਈ, ਕੋਈ ਦਿੱਕਤ ਨਹੀਂ ਰਸਤੇ 'ਚ ਆ ਰਹੀ ਹੈ।
ਹਾਂ ਹਾਂ,
ਮੇਨ ਰੋਡ ਭਾਰਤ ਵਾਲਾ ਰੋਡ ਸਿੱਧੇ ਆ ਕੇ ਤੇ ਮੰਡੀ ਦੇ ਵਿੱਚ ਉਤਰ ਜਾਂਦੇ ਆ, ਕੋਈ ਦਿੱਕਤ ਨਹੀਂ ਆਉਂਦੀ।
ਮੰਡੀ ਦੇ ਵਿੱਚ ਨਜ਼ਾਰਾ ਆ ਗਿਆ ਕਿ ਨਹੀਂ?
ਹਾਂ, ਕੋਈ ਸ਼ਹਿਰ ਨਹੀਂ, ਕੋਈ ਨਾਕਾ ਨਹੀਂ, ਕੋਈ ਦਿੱਕਤ।
ਹਾਂ, ਜਾਨਵਰ ਨੂੰ ਚੰਗੇ ਸੇਲ ਹੋਏ?
ਹਾਂਜੀ। ਹਾਂ ਵਧੀਆ ਹੋ ਗਏ, 3-4 ਜਾਨ ਵਿੱਚ ਕਰਤੇ, ਦੋ ਲੈ ਵੀ ਲਈਆਂ, ਡੱਬੀ ਲਈ ਆਈ।
ਠੀਕ ਹੈ।
ਇੱਕ ਇੱਥੇ ਦੋ ਪੱਠਾਂ ਜੋੜੀ ਲਈ ਆ।
ਅੱਛਾ, ਠੀਕ ਹੈ।
ਆਹ ਖੜੀਆਂ ਵੀਰੇ, 18,500 ਦੀ ਜੋੜੀ ਲਈ ਆ।
ਸੇਲ ਕਰ ਦੇਂਗੇ ਇਹ ਵੀ?
ਹਾਂ ਕਰ ਦਿਆਂਗੇ ਬਈ।
ਚੈੱਕ ਕਰ ਲਓ ਬਈ। ਕਿਵੇਂ ਆ ਦੰਦੋਂ?
ਖੀਰੀਆਂ ਬਈ।
ਖੀਰੀਆਂ ਦੋਵੇਂ।
ਹਾਂਜੀ।
ਠੀਕ ਹੈ ਬਾਈ। ਕੰਨਾਂ ਕੁੰਨਾਂ ਦੀਆਂ ਬਹੁਤ ਸੋਹਣੀਆਂ ਬਾਈ। ਜੇ ਕਿਸੇ ਭਰਾ ਨੇ ਘਰੇ ਬੈਠੇ ਨੇ ਸੰਪਰਕ ਕਰਨਾ ਤਾਂ ਨੰਬਰ ਬਾਈ ਦਾ ਮੈਂ ਬੋਲਿਆ ਸੀ, ਲਾਈਵ ਮਗਰ ਜਾ ਕੇ ਤੁਸੀਂ ਚੈੱਕ ਕਰਕੇ ਤੇ ਆਪਦਾ ਸੌਦਾ ਕਰ ਸਕਦੇ ਆ।
ਚੰਗੀ ਹੈ ਬਈ, ਕਣਕ ਕੁਆਲਿਟੀ ਬਹੁਤ ਆ ਬਈ।
ਤੇ ਮੰਡੀ ਦੇ ਜਿਹੜੇ ਭਰਾ ਨਾ ਸ਼ੌਂਕ ਵੀ ਰੱਖਦੇ ਆ ਤੇ ਬਾਈ ਬਣ ਕੇ ਨਾ ਤੁਸੀਂ ਮੰਡੀ ਤੇ ਆਓ ਜ਼ਰੂਰ ਇੱਕ ਵਾਰੀ, ਕਿਉਂਕਿ ਜਦੋਂ ਹਾਂ
ਹਾਂ ਬਈ, ਵਪਾਰੀ ਵੀਰਾਂ ਨੂੰ ਬੇਨਤੀ ਕਰਦੇ, ਮੰਡੀ ਵਧੀਆ ਲੱਗਦੀ ਹੈ, ਸਾਰੇ ਬੱਕਰੀ ਪਾਲਕ ਵੀਰ ਇੱਥੇ ਪਹੁੰਚਿਆ ਕਰਨ ਪਿੰਡ ਜੋਗੇ ਵਾਲਾ।
ਸਹੀ ਹੈ ਜੀ।
ਹਾਂਜੀ।
ਧੰਨਵਾਦ ਬਾਈ ਬਹੁਤ ਬਹੁਤ।
ਠੀਕ।
ਸੋ ਮਿੱਤਰੋ ਪਹੁੰਚਿਆ ਕਰੋ ਜ਼ਰੂਰ ਮੰਡੀ ਤੇ, ਕਿਉਂਕਿ ਜੇ ਵੇਚ ਖਰੀਦ ਹੋਊਗੀ ਤੇ ਫੇਰ ਜਾਂ ਨਜ਼ੀਰ ਅੱਗੇ ਵੀ ਆਵੇ ਫਿਰਦੇ ਆ ਤੇ ਫੇਰ ਹੀ ਗੱਲ ਬਣੂਗੀ ਅੱਗੇ ਘੈਂਟ। ਚੱਲੋ
ਆਪਣੀ ਆ
ਠੀਕ ਆ ਬਾਈ। ਆ ਕਿਹੜੇ ਬਾਈ ਦੀਆਂ ਆ?
ਇਹ ਬਈ 15,000 ਇੱਕ।
15,000 ਇੱਕ ਦਾ। ਕੀ ਉਮਰ ਅਮਰ ਕਿਵੇਂ ਆ ਬਾਈ ਇਹਨਾਂ ਦੀ?
ਉਮਰ ਇਹਨਾਂ ਦੀ ਬਈ 5 ਮਹੀਨਿਆਂ ਦੇ ਨੇੜੇ।
5 ਮਹੀਨੇ ਦੇ। ਘਰ ਦੀਆਂ ਹੀ ਬੱਚੀਆਂ ਤੇਰੀਆਂ?
ਦੋਨੇ ਭੈਣਾਂ ਹੀ। ਹਾਂ ਬਈ, ਦੋਨੇ ਭੈਣਾਂ ਹੀ ਹੈ।
ਦੋਨੇ ਭੈਣਾਂ ਹੀ। ਮਾੜਾ ਵਿਖਾਈ ਤੋਰ ਕੇ। ਸਾਫ ਆ, ਕੰਜ ਕੁੰਜ ਤਾਂ ਨਹੀਂ?
ਕੁਛ ਨਹੀਂ ਬਈ, ਡੀਵਾਰਮਿੰਗ ਇਹਨਾਂ ਦੀ ਹੋਈ ਵੀ।
ਠੀਕ ਹੈ। ਕਿੱਥੋਂ ਆ ਬਾਈ?
ਮੈਂ ਬਈ ਬਠਿੰਡੇ ਤੋਂ।
ਲਓ ਬਾਈ ਚੈੱਕ ਕਰੋ ਮਿੱਤਰੋ। ਨੰਬਰ ਬੋਲੀ ਬਾਈ।
ਬਈ ਨੰਬਰ ਆਪਣਾ ਹੈਗਾ 98888 22299।
ਠੀਕ ਹੈ।
9888 22।
ਬਹੁਤ ਸੋਹਣੀਆਂ ਬਣਨੀਆਂ ਬਾਈ। ਜਿਹੜੇ ਭਰਾ ਨੇ ਸਾਂਭ ਸੰਭਾਲ ਵਾਲੇ ਨੇ ਲੈਣੀ ਆ ਨਾ, ਬਾਈ ਨਾਲ ਸੰਪਰਕ ਕਰ ਲਓ ਤੇ ਚੰਗੀ ਚੀਜ਼ ਹੈ।
ਬਰਬਰੀ ਦੇ ਹੀ ਕੰਮ।
ਬਰਬਰੀ ਬਈ ਮੈਂ ਹੁਣੇ ਕੀਤਾ ਕੰਮ, ਮੇਰਾ ਜਰਮਨ ਸ਼ੈਫਰਡ ਦਾ ਕੰਮ।
ਬਾਈ ਕਿੰਨੇ ਕੁ ਜਾਨਵਰ ਆ ਘਰੇ?
ਘਰੇ ਆਪਣੇ ਕੋਲ ਬਈ ਜੈਡ ਬਲੈਕ ਦਾ ਜੋੜਾ ਇੱਕ ਦਾ ਜਰਮਨ ਸ਼ੈਫਰਡ ਦਾ, ਇੱਕ ਆ ਬੱਕਰੀਆਂ ਹੋ ਗਈਆਂ, ਕਬੂਤਰਾਂ 'ਚ ਫੈਂਸੀ ਬਰੀਡਾਂ ਹੋ ਗਈਆਂ ਜਿਵੇਂ ਜੈਕੋਬੀਨ, ਫੈਂਟੇਲ, ਮੁਖੀ, 10-12 ਬਰੀਡਾਂ, ਬਾਜੀ ਬੂਜੀ ਵਾਲੇ ਵੀ ਹੁੰਦੇ ਆ, ਅਸੀਲ ਕੁੱਕੜ, ਸਾਰਾ ਕੁਛ ਹੀ ਹੈ ਬਈ।
ਠੀਕ ਹੈ। ਪੇਜ ਪੂਜ ਬਾਈ ਇੰਸਟਾਗ੍ਰਾਮ ਤੇ ਤੇਰਾ?
ਹੈਗਾ ਬਈ ਜਵਾਨੇ ਰਾਈਟਰ ਦੇ ਨਾਂ ਤੇ।
ਕਰ ਲਿਓ ਫੋਲੋ ਬਾਈ, ਬਾਈ ਨੂੰ ਸਾਰੀ ਅਪਡੇਟ ਮਿਲਦੀ ਰਹੂਗੀ ਉਹ ਤੇ।
ਨੰਬਰ ਤੇ।
ਹਾਂਜੀ, ਓਕੇ, ਧੰਨਵਾਦ ਕੋਈ ਨਾ, ਚੈੱਕ ਕਰੋ।
ਬਾਈ।
ਤੈਨੂੰ ਵਿਖਾ ਦੂੰਗਾ ਤੂੰ ਆਇਆ ਤੂੰ
ਹਾਂਜੀ ਬਾਈ।
ਬਾਈ, ਇਹਦਾ ਹੀ ਦੱਸਣਾ, ਤੇਰਾ ਪੁੱਛਦੇ ਨਹੀਂ। ਦੱਸੀ ਬਾਈ ਇਹਦੀ ਬੱਕਰੀ ਦੀ ਕੀ ਡਿਟੇਲ।
ਇਹਦੇ ਮਗਰ ਪੱਠ ਬੱਕਰਾ ਬਾਈ।
ਆਹੀ ਆ?
ਹਾਂ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ 3 ਦਿਨ ਹੋ ਗਿਆ ਬਾਈ।
3 ਦਿਨ ਹੋ ਗਿਆ ਸੂਈ ਨੂੰ।
ਉਹਦੇ ਮਗਰ ਪੱਠ ਆ ਦੂਜੀ ਦੇ ਮਗਰ।
ਇਹ ਆਪਣੀ ਘਰ ਦੀ ਸੀ ਕਿ ਲਈ ਸੀ?
ਘਰ ਦੀਆਂ ਬਾਈ ਦੋਨੇ।
ਘਰ ਦੀਆਂ ਬਾਈ ਦੋਵੇਂ।
ਬਹੁਤ ਵਧੀਆ।
ਲੱਗਿਆ ਕੁਛ ਬਾਈ ਹਜੇ ਤਾਈਂ?
ਹਾਂ, ਲੱਗੀ ਜਾਂਦੇ ਬਾਈ।
ਕੀ ਰੇਟ ਆ ਬਾਈ ਆਪਣਾ?
60,000 ਰੁਪਏ ਜੋੜੀ ਦਾ।
ਜੋੜੀ ਦਾ 60,000, ਠੀਕ ਹੈ। ਕੀ ਸੀ ਦੰਦੋਂ ਕੀ ਸੀ?
ਦੰਦੋਂ ਦੂਜੇ ਤੀਜੇ ਸੂਏ ਸੂਣਾ ਬਾਈ ਯਾਰ।
ਅੱਛਾ, ਠੀਕ ਹੈ।
ਲੋ ਜੀ, ਲੇਵਾ ਲੂਆ।
ਨੰਬਰ ਬੋਲੀ ਬਾਈ ਆਪਣਾ।
97797 24875।
ਕੀ ਲੋਕੇਸ਼ਨ ਆਪਣੀ?
ਰਾਇਕੇ ਕਲਾਂ।
ਰਾਇਕੇ ਕਲਾਂ। ਲਓ ਬਾਈ, ਸੰਪਰਕ ਕਰ ਲਿਓ ਬਾਈ ਨਾਲ।
ਬੱਕਰਾ ਬਾਈ ਆਪਣਾ।
ਆਹ ਬੱਕਰਾ ਆਈ ਬਾਈ, ਦਈਂ ਡਿਟੇਲ ਇਹਦੀ ਵੀ।
ਇਹ 6 ਦੰਦ ਆ ਬਾਈ।
ਘਰ ਦਾ ਬੱਚਾ ਵੀ ਆਪਣਾ?
ਘਰ ਦਾ ਬਾਈ।
ਪਾਇਆ ਕਿਸੇ ਕੰਪੀਟੀਸ਼ਨ ਕਿ ਨਹੀਂ?
ਨਹੀਂ ਬਾਈ, ਕਿਤੇ ਨਹੀਂ।
ਕਿਤੇ ਨਹੀਂ ਪਾਇਆ, ਘਰ ਦਾ।
ਲੈ ਕੇ ਆਂਦਾ।
ਰਿਜ਼ਲਟ ਕਿਵੇਂ ਬਈ ਇਹਦਾ?
ਰਿਜ਼ਲਟ ਵਧੀਆ ਬਾਈ, ਆਉਂਦਾ ਦੂਰੋਂ ਦੂਰੋਂ ਬੱਕਰੀਆਂ ਲੈ ਕੇ ਆਉਂਦੇ ਆਸੇ ਪਾਸੇ ਪਿੰਡਾਂ 'ਚ ਜਿਵੇਂ ਪਤਾ ਲੱਗੀ ਜਾਂਦਾ ਉਹ ਲਈ ਜਾਂਦੇ।
ਆਪਾਂ ਠੀਕ ਹੈ। ਵੀ ਚੰਗਾ ਕੰਨ ਕੁੰਨ ਚੰਗੇ ਆਉਂਦੇ ਆ?
ਹਾਂ, ਗੁਲਾਬੀ ਆਉਂਦੇ ਬਾਈ।
ਬੱਚੇ ਚਿੱਟੀ ਅੱਖ ਦੇ ਆਉਂਦੇ ਆ ਕਿ?
ਚਿੱਟੀ ਦੇ ਬਾਈ, ਚਿੱਟੀ ਦੇ। ਲਾਲ ਅੱਖ ਦੇ ਵੀ ਚਿੱਟੀ ਦੇ ਬੱਚੇ ਆ।
ਲਾਲ ਅੱਖ ਦੀ ਬੱਕਰੀ ਦੇ ਵੀ ਚਿੱਟੀ ਆ। ਠੀਕ ਹੈ। ਤੇ ਕੀ ਮੁੱਲ ਕੀਤਾ ਇਹਦਾ?
ਇਹਦਾ 55,000 ਰੁਪਏ।
55,000 ਮੁੱਲ ਕਰਤਾ ਬਾਈ।
55,000।
ਠੀਕ ਆ ਬਾਈ।
ਛੇ ਦੰਦ ਸੀ।
ਲੱਗਿਆ ਕੁਛ ਕਿ ਨਹੀਂ?
ਨਹੀਂ, ਹਜੇ ਤਾਂ ਨਹੀਂ ਲੱਗਿਆ ਬਾਈ ਇਹਦਾ ਤਾਂ।
ਠੀਕ ਹੈ। ਕਿੰਨੇ ਜਾਨਵਰ ਲੈ ਕੇ ਆਏ ਸੀ ਅੱਜ?
ਅਸੀਂ ਤਿੰਨ ਹੀ ਲੈ ਕੇ ਆਏ ਬਾਈ, ਦੋ ਬੱਕਰੀਆਂ ਦੇ।
ਠੀਕ ਹੈ, ਠੀਕ ਹੈ, ਠੀਕ ਹੈ। ਮੰਡੀ ਕਿਵੇਂ ਲੱਗਦੀ ਹੈ ਬਾਈ? ਮੰਡੀ ਦਾ ਪ੍ਰਬੰਧ ਚੰਗੀ ਹੈ?
ਹਾਂ, ਚੰਗੀ।
ਕਿੰਨੀ ਕਿਲੋਮੀਟਰ ਪੈ ਗਈ ਇੱਥੋਂ?
ਸਾਨੂੰ 33-34 ਕਿਲੋਮੀਟਰ।
ਫਿਰ ਤਾਂ ਨੇੜੇ ਆ।
ਹਾਂ, ਨੇੜੇ, ਅੱਗੇ ਦੂਰ ਸੀ ਬਾਈ।
ਅੱਗੇ ਦੂਰ ਪੈਂਦੀ ਸੀ, ਫਾਇਦਾ ਹੋ ਗਿਆ ਨਾ।
ਹਾਂਜੀ।
ਚੱਲ।